ਗਊਆਂ ਦਾ ਕਾਤਲ ਪ੍ਰਸ਼ਾਸਨ ਹਾਏ ਹਾਏ, ਬੁੱਚੜ ਪ੍ਰਸ਼ਾਸਨ ਮੁਰਦਾਬਾਦ।
ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਵੱਲੋਂ ਇੱਕ ਬਹੁਤ ਵੱਡਾ ਧਰਨਾ ਲਗਾਇਆ ਗਿਆ। ਇਹ ਧਰਨਾ ਹਰਰਾਏਪੁਰ ਗਊਸ਼ਾਲਾ ਦੇ ਵਿੱਚ ਹੋ ਰਹੀ ਗਊਆਂ ਦੀ ਦੁਰਗਤੀ, ਜਿਹਦੇ ਵਿੱਚ ਬਹੁਤ ਅਨੇਕਾਂ ਗਊਆਂ ਮਾਰੀਆਂ ਗਈਆਂ, ਠੇਕੇਦਾਰ ਉੱਤੇ ਕਾਰਵਾਈ ਕਰਨ ਸੰਬੰਧੀ ਅੱਜ ਧਰਨਾ ਦਿੱਤਾ ਗਿਆ। ਇਸ ਧਰਨੇ ਦੇ ਦੌਰਾਨ ਪ੍ਰਦਰਸ਼ਨਕਾਰੀਆਂ ਵੱਲੋਂ ਜਿਹੜੇ ਕੀ ਹੈ ਬੈਰੀਕੇਡ ਲਗਾ ਕੇ ਬੰਦ ਕੀਤਾ ਗਿਆ ਔਰ ਮੌਕੇ ਤੇ ਮਾਨਯੋਗ ਏਡੀਸੀ ਸਾਹਿਬ ਪਹੁੰਚ ਕੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ। ਆਸ਼ਵਾਸਨ ਦੇਣ ਤੋਂ ਬਾਅਦ ਦੇਰ ਰਾਤ ਤੱਕ ਧਰਨਾ ਚੱਲਦਾ ਰਿਹਾ ਤੇ ਪੁਤਲੇ ਵੀ ਫੂਕੇ ਗਏ। ਪੁਤਲੇ ਫੂਕਣ ਤੋਂ ਬਾਅਦ ਜਦੋਂ ਆਸ਼ਵਾਸਨ ਦਿੱਤਾ ਗਿਆ, ਆਸ਼ਵਾਸਨ ਦੇਣ ਤੋਂ ਬਾਅਦ ਇਹ ਧਰਨਾ ਸਮਾਪਤ ਕਰ ਦਿੱਤਾ ਗਿਆ। ਆਓ ਆਪਾਂ ਜਾਣਦੇ ਹਾਂ ਅਧਿਕਾਰੀਆਂ ਨਾਲ ਤੇ ਸਮਾਜ ਸੇਵੀ ਸੰਸਥਾਵਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ ਉਹ, ਕਿਉਂ ਧਰਨਾ ਚੱਕਿਆ ਗਿਆ ਤੇ ਕਿਸ ਕਰਕੇ ਚੱਕਿਆ ਗਿਆ ਤੇ ਅਗਲੀ ਰਣਨੀਤੀ ਕੀ ਹੈ। ਤੁਸੀਂ ਦੇਖ ਰਹੇ ਹੋ khabar mere rah di।
ਤੁਹਾਨੂੰ ਪਤਾ ਹੋਊਗਾ, ਪਿਛਲੇ ਕਈ ਲੰਬੇ ਸਮੇਂ ਤੋਂ, ਕਈ ਦਿਨਾਂ ਤੋਂ ਅਸੀਂ ਹਰਰਾਏਪੁਰ ਗਊਸ਼ਾਲਾ ਦਾ ਮੁੱਦਾ ਚੱਕ ਰੱਖਿਆ, ਜਿਹੜਾ ਬਠਿੰਡੇ ਦੇ ਵਿੱਚ ਇੱਕ ਸਰਕਾਰੀ ਗਊਸ਼ਾਲਾ ਬਣੀ ਹੋਈ ਹੈ। ਸ਼ਹਿਰ ਦੇ ਵਿੱਚ ਜਿਹੜੇ ਕੋਈ ਸਟ੍ਰੇ ਐਨੀਮਲਸ ਹੈਗੇ ਆ, ਜਿਹੜੇ ਗੋ ਬੇਸਹਾਰਾ ਗੋਵੰਸ਼ ਹੈ, ਉਹਨਾਂ ਨੂੰ ਉੱਥੇ ਲਿਜਾ ਕੇ ਛੱਡਿਆ ਜਾਂਦਾ, ਲੇਕਿਨ ਉੱਥੇ ਉਹਨਾਂ ਨੂੰ ਪ੍ਰੋਪਰ ਹਰਾ ਚਾਰਾ ਨਾ ਮਿਲਣ ਕਰਕੇ, ਉਹਨਾਂ ਨੂੰ ਦਵਾਈਆਂ ਦਾ ਪ੍ਰਬੰਧ ਨਾ ਹੋਣ ਕਰਕੇ, ਈਵਨ ਕਿ ਉੱਥੇ ਪਾਣੀ ਦੀ ਵਿਵਸਥਾ ਵੀ ਸਹੀ ਤਰੀਕੇ ਦੇ ਨਾਲ ਉਹਨਾਂ ਲਈ ਨਹੀਂ ਕੀਤੀ ਜਾਂਦੀ, ਜਿਸ ਦੇ ਨਾਲ ਰੋਜ਼ਾਨਾ ਅੱਠ ਤੋਂ ਦਸ ਗੋਵੰਸ਼ ਬਿਮਾਰ ਹੋ ਰਿਹਾ ਤੇ ਅੱਠ ਤੋਂ ਦਸ ਗੋਵੰਸ਼ ਦੀ ਉੱਥੇ ਮੌਤ ਹੋ ਰਹੀ ਹੈ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਸਾਢੇ ਪੰਜ ਸੌ ਤੋਂ ਵੱਧ ਉੱਥੇ ਗੋਵੰਸ਼ ਦੀ ਮੌਤ ਹੋ ਗਈ ਭੁੱਖ ਨਾਲ ਤੜਫ ਤੜਫ ਕੇ। ਇਹਨਾਂ ਦੀਆਂ ਸਰਕਾਰੀ ਰਿਪੋਰਟਾਂ ਵੀ ਇਹ ਚੀਜ਼ ਕਹਿੰਦੀ ਹੈ ਪੋਸਟਮਾਰਟਮ ਦੀਆਂ ਵੀ ਜਿਹੜਾ ਉਹਨਾਂ ਨੂੰ ਪ੍ਰੋਪਰ ਡਾਈਟ ਨਾ ਮਿਲਣ ਕਰਕੇ ਉਹਨਾਂ ਦੀ ਉੱਥੇ ਮੌਤ ਹੋ ਰਹੀ ਹੈ। ਅਸੀਂ ਪ੍ਰਸ਼ਾਸਨ ਦੇ ਗੇੜੇ ਕੱਢ ਕੱਢ ਕੇ ਥੱਕ ਗਏ। ਪ੍ਰਸ਼ਾਸਨ ਸਾਰਾ ਵੋਟਾਂ ਦੇ ਵਿੱਚ ਬਿਜ਼ੀ ਹੈ, ਜਿਹਦੇ ਕਰਕੇ ਮਜਬੂਰੀ ਦੇ ਵਿੱਚ ਸਾਨੂੰ ਅੱਜ ਇੱਥੇ ਛੇ ਜਿਹੜੇ ਅੱਡ ਅੱਡ ਅਧਿਕਾਰੀ ਜਿਹੜੇ ਗਊਸ਼ਾਲਾ ਨਾਲ ਸੰਬੰਧਿਤ ਹੈ, ਸਾਡੇ ਡੀਸੀ ਸਾਹਿਬ, ਕਮਿਸ਼ਨਰ ਸਾਹਿਬ, ਏਡੀਸੀ ਸਾਹਿਬ, ਬੀਡੀਪੀਓ, ਡੀਡੀਪੀਓ, ਐਨੀਮਲ ਹਸਬੈਂਡਰੀ ਦੇ ਡਿਪਟੀ ਡਾਇਰੈਕਟਰ ਤੇ ਨਾਲ ਪੰਜਾਬ ਸਰਕਾਰ ਦਾ ਇੱਥੇ ਪੁਤਲਾ ਸਾੜਿਆ ਜਾ ਰਿਹਾ ਹੈਗਾ ਜੀ।
ਸੋਨੂੰ ਜੀ, ਅੱਜ ਕੱਲ੍ਹ ਦੇ ਵਿੱਚ ਵੀ ਕੋਈ ਗਊਆਂ ਮਰੀਆਂ, ਜਿਹੜੇ ਕਹਿੰਦੇ ਦੋ ਟਰੱਕ ਕੇ ਕਿੰਨੇ ਗਏ ਅੱਜ?
ਦੇਖੋ ਜੀ, ਉੱਥੇ ਤਾਂ ਰੋਜ਼ਾਨਾ ਦਾ ਹੀ ਕੰਮ ਹੈ। ਅਸੀਂ ਲਾਈਵ ਜਿਹੜੀ ਅੱਜ ਐਲਈਡੀ ਲਗਾ ਕੇ ਇੱਥੇ ਵੀਡੀਓਜ਼ ਵੀ ਦਿਖਾ ਰਹੇ ਹਾਂ। ਉੱਥੇ ਕੱਲ੍ਹ ਵੀ ਅੱਠ ਗਊਆਂ ਦੀ ਜਿਹੜੀ ਉੱਥੇ ਦਰਦਨਾਕ ਮੌਤ ਹੋਈ ਹੈ, ਬਿਨਾਂ ਮਤਲਬ ਉੱਥੇ ਕੋਈ ਇਲਾਜ ਨਹੀਂ, ਕੋਈ ਖਾਣ ਨੂੰ ਫੀਡ ਨਹੀਂ। ਸਾਡੀ ਪ੍ਰਸ਼ਾਸਨ ਤੋਂ ਮੰਗ ਕੀ ਹੈ? ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਵੀ ਜਿਹੜੀ ਤੁਸੀਂ ਤੀਹ ਰੁਪਏ ਜਾਂ ਪੈਂਤੀ ਰੁਪਏ ਜੋ ਵੀ ਡਾਈਟ ਮਨੀ ਠੇਕੇਦਾਰ ਨੂੰ ਦਿੰਦੇ ਹੋ, ਤੁਹਾਡੇ ਕੋਲ ਰਿਕਾਰਡ ਦੇ ਵਿੱਚ ਆ ਗਿਆ ਵੀ ਉਹ ਕੁਝ ਵੀ ਨਹੀਂ ਪਾ ਰਿਹਾ ਉੱਥੇ, ਉਹਨੇ ਪੰਜੀ ਦਾ ਸਮਾਨ ਵੀ ਨਹੀਂ ਪਾਇਆ। ਤੁਸੀਂ ਘੱਟੋ ਘੱਟ ਉਹਦੀ ਡਾਈਟ ਮਨੀ ਦੇ ਜਿਹੜੇ ਉੱਥੇ ਪੈਸੇ ਦੇਣੇ ਆ, ਉਹਨੇ ਦਾ ਤੁਸੀਂ ਹਰਾ ਚਾਰਾ ਪਹੁੰਚਵਾ ਦਿਓ, ਪਵਾ ਅਸੀਂ ਦੇਵਾਂਗੇ। ਜਦੋਂ ਇੱਕ ਸਮਾਜ ਸੇਵੀ ਸੰਸਥਾਵਾਂ, ਆਮ ਲੋਕ ਉੱਥੇ ਪੈਂਤੀ ਤੋਂ ਚਾਲੀ ਕੁਇੰਟਲ ਅਸੀਂ ਹਰਾ ਚਾਰਾ ਪਾ ਸਕਦੇ ਹਾਂ, ਤਾਂ ਇੱਕ ਠੇਕੇਦਾਰ ਜਿਹਨੂੰ ਪੈਸੇ ਦਿੱਤੇ ਜਾ ਰਹੇ ਆ ਉਹ ਕਿਉਂ ਨਹੀਂ ਪਾ ਰਿਹਾ? ਇਹਦਾ ਮਤਲਬ ਉਹ ਸਿਰਫ ਡਾਈਟ ਮਨੀ ਦੇ ਨਾਂ ਤੇ ਪੈਸਾ ਮਿਲ ਵੰਡ ਕੇ ਖਾਇਆ ਜਾ ਰਿਹਾ।
ਡਾਈਟ ਮਨੀ ਦੀ ਵੀ ਗੱਲ ਕੀਤੀ, ਇਸ ਦੇ ਨਾਲ ਹੀ ਕਾਊ ਸੈਸ ਵੀ ਜਿਹੜੇ ਲੋਕ ਨੇ ਉਹ ਪੇ ਕਰ ਰਹੇ ਨੇ।
ਜੀ ਬਿਲਕੁਲ, ਉਸੇ ਕਾਊ ਸੈਸ ਦੇ ਵਿੱਚੋਂ ਡਾਈਟ ਮਨੀ ਦੇਣੀ ਹੁੰਦੀ ਹੈ ਪ੍ਰਸ਼ਾਸਨ ਨੇ। ਲੇਕਿਨ ਹੈਰਾਨੀ ਵਾਲੀ ਗੱਲ ਹੈ ਵੀ ਇੱਥੇ ਕਰੋੜਾਂ ਰੁਪਏ ਕਾਊ ਸੈਸ ਦਾ ਇਕੱਠਾ ਹੋ ਰਿਹਾ ਹੈ। ਜਿੱਥੇ ਕਾਊ ਸੈਸ ਨਹੀਂ ਵੀ ਲੱਗਿਆ ਹੁੰਦਾ, ਇਹ ਆਲ ਇੰਡੀਆ 'ਚ ਕਾਊ ਸੈਸ ਨਹੀਂ ਇਕੱਠਾ ਹੁੰਦਾ, ਜਿੱਥੇ ਕਾਊ ਸੈਸ ਨਹੀਂ ਵੀ ਹੁੰਦਾ, ਉੱਥੇ ਵੀ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ ਬੇਸਹਾਰਾ ਗੋਵੰਸ਼ ਦੇ ਲਈ ਹਰੇ ਚਾਰੇ ਦਾ ਪ੍ਰਬੰਧ ਕਰਨਾ।
ਕੀ ਰਣਨੀਤੀ ਕੀ ਹੈ ਬਣਾਈ ਹੈ ਫਿਰ?
ਰਣਨੀਤੀ ਦਾ ਫਿਲਹਾਲ ਜੀ ਇੱਥੇ ਇਹਨਾਂ ਦੇ ਪੁਤਲੇ ਸਾੜੇ ਜਾਣਗੇ ਤੇ ਸਾਰੀ ਸੜਕ ਜਾਮ ਕਰਨ ਲੱਗੇ ਅਸੀਂ ਇਹ।
ਧਰਨਾ ਦੇ ਵਿੱਚ ਸ਼ਾਮਲ ਹੋਏ ਆ। ਬਹੁਤ ਹੀ ਤਕਰੀਬਨ ਦਸ ਪੰਦਰਾਂ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ WhatsApp ਗਰੁੱਪਾਂ ਰਾਹੀਂ ਕਿ ਜਿਹੜੇ ਇੱਥੋਂ ਦੀਆਂ ਸੰਸਥਾਵਾਂ ਬੜੇ ਤਹਿ ਦਿਲ ਤੋਂ ਸੇਵਾ ਨਿਭਾ ਰਹੀਆਂ, ਰੋਜ਼ਾਨਾ ਜਾਂਦੀਆਂ, ਤਕਰੀਬਨ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦਾ ਹਰਾ ਚਾਰਾ ਉਹਨਾਂ ਲਈ ਲੈ ਕੇ ਜਾਂਦੀਆਂ, ਉਹਨਾਂ ਲਈ ਪੁਖਤਾ ਪ੍ਰਬੰਧ ਕਰਦੀਆਂ ਔਰ ਉੱਥੋਂ ਦੇ ਜਿਹੜੇ ਮਾੜੇ ਹਾਲਾਤ ਆ, ਬਹੁਤ ਹੀ ਮੰਦਭਾਗੇ ਆ। ਔਰ ਮੈਂ ਸਮਝਦਾ ਇਹ ਪ੍ਰਸ਼ਾਸਨ ਦੀ ਨਾਕਾਮੀ ਆ। ਪ੍ਰਸ਼ਾਸਨ ਨੂੰ ਵਾਰ-ਵਾਰ ਸੁਚੇਤ ਵੀ ਕੀਤਾ ਜਾ ਰਿਹਾ ਵੀ ਤੁਸੀਂ ਉੱਥੇ ਉਹਦੇ ਪ੍ਰਬੰਧ ਕਰੋ, ਪ੍ਰਸ਼ਾਸਨ ਕੋਈ ਪ੍ਰਬੰਧ ਨਹੀਂ ਕਰ ਰਿਹਾ, ਜਿਸ ਦੇ ਸਿੱਟੇ ਵਜੋਂ ਇਹ ਧਰਨਾ ਲਾਇਆ ਜਾ ਰਿਹਾ। ਅਸੀਂ ਵੀ ਪਹੁੰਚੇ ਹਾਂ ਔਰ ਪੂਰਾ ਪੂਰਾ ਸਾਡਾ ਸਮਰਥਨ ਆ ਧਰਨੇ ਨੂੰ। ਜੋ ਵੀ ਇਹ ਫੈਸਲਾ ਲੈਂਦੇ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ।
ਸਾਡਾ ਕਿਸੇ ਦਾ ਜੀ ਨਹੀਂ ਕਰਦਾ ਸੀਗਾ।
ਗਊਆਂ ਦੇ ਭੁੱਖ ਨਾਲ ਮਰਨ ਦੇ ਸੰਬੰਧ ਵਿੱਚ ਜਿਹੜਾ ਇੱਥੇ ਧਰਨਾ ਲੱਗਿਆ ਹੈ ਵਪਾਰ ਮੰਡਲ ਵੱਲੋਂ, ਉਸ ਵਿਸ਼ੇ ਤੇ ਅਸੀਂ ਆਏ ਸੀ, ਮੈਂ ਤੇ ਐਸਪੀ ਸਾਹਿਬ।
ਇਸ ਕਰਕੇ ਹੁਣ ਇੱਥੇ ਪੁਤਲਾ ਆਪਾਂ ਸਾਰੇ ਮਿਲ ਕੇ ਇਹਨਾਂ ਸਾਰਿਆਂ ਦਾ, ਡੀਸੀ ਦਾ, ਏਡੀਸੀ ਦਾ, ਜਿਹੜੇ ਵੀ ਗਊਸ਼ਾਲਾ ਦੇ ਨਾਲ ਸੰਬੰਧਿਤ ਸੀਗੇ, ਪੰਜਾਬ ਸਰਕਾਰ, ਇਹਨਾਂ ਸਾਰਿਆਂ ਦਾ ਆਪਾਂ ਪੁਤਲਾ ਸਾੜਾਂਗੇ।
ਅੱਜ ਸਰ ਕੀ ਫੈਸਲਾ ਲਿਆ ਗਿਆ ਇੱਥੇ?
ਕੱਲ ਕੱਲ ਦਾ ਦਿਨ ਆਪਾਂ ਜਿਹੜਾ ਉੱਥੇ ਗਊ ਸੇਵਾ ਦੇ ਵਿੱਚ ਰੂਟੀਨ 'ਚ ਜਾਂਦੇ ਆ, ਥੋੜਾ ਹਰਾ ਚਾਰੇ ਦੀ ਗਿਣਤੀ ਆਪਾਂ ਹੋਰ ਵਧਾ ਦਾਂਗੇ।
ਫੈਸਲਾ ਡੀ ਸਾਹਿਬ ਨੇ ਜਿਹੜਾ ਪਹਿਲਾਂ ਉਹਨਾਂ ਨਾਲ ਠੇਕਾ ਕੀਤਾ ਹੋਇਆ ਬਾਬਾ ਜੀ ਨਾਲ, ਉਹਨੂੰ ਟਰਮੀਨੇਟ ਕਰ ਦੇਣਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਸਨ ਪੱਧਰ ਤੇ ਇਹਦੀ ਦੇਖਭਾਲ ਕਰਾਂਗੇ।
ਲੇਕਿਨ ਪਰਸੋਂ ਤੋਂ ਜਿਹੜਾ ਇਹਨਾਂ ਨੇ ਟਾਈਮ ਦਿੱਤਾ, ਜੇ ਨਾ ਹੋਇਆ ਤਾਂ ਪਰਸੋਂ ਦੀ ਆਪਾਂ ਤਿਆਰੀ ਰੱਖੋ ਬਠਿੰਡਾ ਬੰਦ ਦੀ, ਤੇ ਇਹਨਾਂ ਨੂੰ ਆਪਾਂ ਬਠਿੰਡਾ ਬੰਦ ਕਰਕੇ ਦਿਖਾਵਾਂਗੇ।
ਸਰ, ਇਹ ਕਾਫੀ ਟਾਈਮ ਦਾ ਜਿਹੜਾ ਮਸਲਾ ਚੱਲ ਰਿਹਾ, ਸਮਾਜ ਸੇਵੀਆਂ ਵੱਲੋਂ ਕਿਹਾ ਜਾ ਰਿਹਾ ਵੀ ਇਹ ਮਸਲੇ ਦਾ ਪ੍ਰਸ਼ਾਸਨ ਪ੍ਰੋਪਰ ਹੱਲ ਨਹੀਂ ਕੱਢ ਰਿਹਾ, ਕੀ ਕਹਿਣਾ ਚਾਹੋਗੇ?
ਉਸ ਤੋਂ ਬਾਅਦ ਜਿਹੜਾ ਆਪਣਾ ਸੰਘਰਸ਼ ਹੈ, ਇਹ ਸ਼ੁਰੂ ਹੋਇਆ ਜੀ, ਖਤਮ ਨਹੀਂ ਹੋਇਆ।
ਹੱਲ ਡੀਸੀ ਸਾਹਿਬ ਨੇ ਘੱਟੋ ਘੱਟ ਪੰਜ ਛੇ ਵਾਰ ਮੀਟਿੰਗ ਕੀਤੀ ਹੈ ਤੇ ਉਹਨੂੰ ਲੈ ਕੇ ਪੂਰੀ ਉਹ ਕੀਤੀ ਹੈ ਤੇ ਡੀ ਸਾਹਿਬ ਨੇ ਆਰਡਰ ਕੀਤੇ ਨੇ ਤੇ ਮੈਂ ਕੱਲ ਮੇਰੇ ਦਫ਼ਤਰ ਆਉਣਗੇ ਜਾਂ ਪਰਸੋਂ ਜਾਂ ਪਰਸੋਂ ਆ ਗਏ।
ਇੱਕ ਵਾਰ ਇਨਕਲਾਬ ਜਿੰਦਾਬਾਦ ਦਾ ਨਾਰਾ ਲਗਾਉਣ ਤੋਂ ਬਾਅਦ ਆਪਾਂ ਉੱਥੇ ਗੱਡੀ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਜੀ, ਐਂਟਰੀ ਐਂਟਰੀ ਕਰਵਾ ਦਿਓ।
ਤੇ
ਸਰ, ਜਿਹੜੀਆਂ ਉੱਥੇ ਭੁੱਖਮਰੀ ਨਾਲ ਗਊਆਂ ਮਰੀਆਂ, ਕੀ ਉਹਦੇ ਠੇਕੇਦਾਰ ਉੱਤੇ ਕੋਈ ਕਾਰਵਾਈ ਕੀਤੀ ਜਾਊਗੀ?
ਇੱਕ ਵਾਰ ਇਨਕਲਾਬ ਜਿੰਦਾਬਾਦ ਦੇ ਨਾਰੇ ਤੋਂ ਬਾਅਦ ਆਪਾਂ ਪੁਤਲਾ ਸਾੜਨ ਦਾ ਪ੍ਰੋਗਰਾਮ ਸ਼ੁਰੂ ਕਰਨਾ ਹੈਗਾ ਜੀ।
ਚਲੋ, ਇਸ ਬਾਰੇ ਮੈਂ ਕੁਝ ਨਹੀਂ ਕਹਿ ਪਾਊਂਗਾ, ਇਹਦੇ ਬਾਰੇ ਡੀ ਸਾਹਿਬ ਹੀ ਕੋਈ ਫੈਸਲਾ ਲੈ ਸਕਣਗੇ।
ਉਹ ਮਾੜਾ ਜਿਹਾ ਕੇਅਰ ਦੇ ਨਾਲ ਕਈ ਵਾਰ ਆਪਦੇ ਕੋਈ ਚੰਗਿਆੜੀ ਵਗੈਰਾ ਕੱਪੜੇ ਤੇ ਪੈ ਜਾਂਦੀ ਆ।